ਜ਼ਰੂਰੀ ਧੀਆਂ ਪੁੱਤਰਾਂ 'ਚ ਵੀ ਮਸ਼ਰੂਫ ਰਹਿੰਦੇ ਆਪਾਂ, ਸਾਰਾ ਕੁਝ ਰਹਿੰਦੇ, ਕੰਮਾਂ ਕਾਰਾਂ 'ਚ ਵੀ ਰਹਿੰਦੇ ਹਾਂ। ਪਰ ਰੱਬ ਦਾ ਵਾਸਤਾ, ਪਰਮਾਤਮਾ ਦਾ ਨਾਮ ਜਪਣ ਲਈ ਸਮਾਂ ਜ਼ਰੂਰ ਕੱਢਿਆ ਕੋਸ਼ਿਸ਼ ਕਰਿਆ ਕਰੋ। ਉੱਥੇ ਜਾ ਕੇ ਸਹਾਈ ਹੈ ਨਾ ਜਿਹੜਾ, ਉੱਥੇ ਬਹੀ ਖਾਤਾ ਇਹ ਨਹੀਂ ਲੱਗਣਾ ਜਿਹੜਾ ਉਰੇ ਹੈ, ਉੱਥੇ ਬਹੀ ਖਾਤਾ ਨਵਾਂ ਲੱਗਣਾ। ਜਿਵੇਂ
ਜੇ ਪਹੁੰਚਿਆ ਜੀ ਵਿਸ਼ਵਕਰਮਾ ਦੇ।
ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਦੀਆਂ ਅੱਜ ਸਮੂਹ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਣ ਵਾਲੇ ਸਾਰੇ ਜਿੰਨੇ ਸ਼ਿਲਪੀਕਾਰ ਨੇ, ਕਿਉਂਕਿ ਬਾਬਾ ਵਿਸ਼ਵਕਰਮਾ ਜੀ ਕਿਰਤ ਦੇ, ਸ਼ਿਲਪ ਦੇ ਦਾਤੇ ਨੇ।
ਹੱਥ ਪਰੇ ਕਰ ਲਓ ਯਾਰ।
ਸੋ ਅ, ਮੈਂ ਇਹ ਚਾਹੂੰਗਾ ਕਿ ਆਪਾਂ ਬਾਬਾ ਵਿਸ਼ਵਕਰਮਾ ਜੀ ਦਾ ਜਿੱਥੇ ਜਿੱਥੇ ਜਨਮ ਦਿਹਾੜਾ ਮਨਾ ਰਹੇ ਹਾਂ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ ਔਰ ਬਾਬਾ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਐਦਾਂ ਹੀ ਆਪਣਾ ਮਿਹਰ ਭਰਿਆ ਹੱਥ ਸਾਡੇ ਸੂਬੇ ਪੰਜਾਬ ਦੇ ਉੱਤੇ, ਸਾਡੇ ਦੇਸ਼ ਭਾਰਤ ਦੇ ਉੱਤੇ ਤੇ ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਬਾਬਾ ਜੀ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ, ਸਾਰਿਆਂ ਤੇ ਬਣਾ ਕੇ ਰੱਖਣ। ਬੋਲ ਬਾਬਾ ਵਿਸ਼ਵਕਰਮਾ
ਸਰ, ਜਿੱਦਾਂ ਕਿ ਪ੍ਰੋਜੈਕਟ ਬਹੁਤ ਚਿਰ ਦਾ, ਤਕਰੀਬਨ ਕੁਲਾਰ ਸਾਹਿਬ ਜੇ ਸਾਰੇ ਰਲ ਕੇ ਬਣਾ ਰਹੇ ਨੇ, ਇਹ ਕਦ ਤੱਕ ਪੂਰਾ ਹੋ ਜਾਏਗਾ ਜੀ?
ਇਹ ਕੁਲਾਰ ਸਾਹਿਬ ਦੱਸਣਗੇ ਜੀ ਕਦ।
ਇਹ ਤੁਹਾਡੇ ਵੱਲੋਂ ਵੀ ਯਾਨੀ ਕਿ ਅੱਜ ਪੰਜਾਬ ਸਰਕਾਰ ਵੱਲੋਂ
ਮੈਂ ਕੋਟੇ ਚੋਂ ਜੀ ਦਸ ਲੱਖ ਰੁਪਈਆ ਅੱਜ ਅਨਾਉਂਸ ਕਰ
ਠੀਕ ਹੈ ਜੀ।
ਸੋ ਨਿਹਾਲ, ਉਧਰ ਦੇਖੋ।
ਸਿੱਧਾ ਦੇਖਿਓ ਬਾਬਾ ਜੀ, ਸਿੱਧਾ ਹੀ। ਇੱਕ ਮਿੰਟ।
ਆਓ ਜੀ ਅੱਗੇ ਆ।
Baba Vishwakarma Engineering and Technology Centre Canal Road ਦੇ ਉੱਤੇ ਅੱਜ ਇਹ ਜਿਹੜਾ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਵਾ। ਸਭ ਤੋਂ ਪਹਿਲਾਂ ਮੈਂ ਸਮੁੱਚੇ ਹੀ ਦੇਸ਼ ਵਾਸੀਆਂ ਨੂੰ ਉਸ ਸ਼ਿਲਪ ਕਲਾ ਦੇ ਬਾਨੀ ਬਾਬਾ ਵਿਸ਼ਵਕਰਮਾ ਜੀ ਦੇ ਪੂਜਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਵਾ। ਤੇ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਆ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਸ਼ੁਰੂ ਕੀਤਾ ਇਹ ਭਵਨ ਦਾ ਕਾਰਜ ਅੱਜ ਤਕਰੀਬਨ ਬਿਆਲੀ ਬਾਏ ਇੱਕ ਸੌ ਸੱਠ ਦਾ ਹਾਲ ਬਣ ਕੇ ਤਿਆਰ ਹੋ ਗਿਆ, ਜਿੱਥੇ ਅੱਜ ਪ੍ਰੋਗਰਾਮ ਕੀਤਾ ਗਿਆ। ਤੇ ਇਹਦੇ ਨਾਲ ਦੇ ਦੋ ਹਾਲ ਪਿਛ ਅਗਲੇ ਇੱਕ ਸਾਲ ਦੇ ਵਿੱਚ ਵਿੱਚ ਕੰਪਲੀਟ ਕਰਕੇ ਦੋ ਹਜ਼ਾਰ ਅਠਾਈ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਟੈਕਨੋਲੋਜੀ ਸੈਂਟਰ ਹੈ, ਇਹਨੂੰ ਚਾਲੂ ਕਰ ਦਿੱਤਾ ਹੈ। ਇਹ ਜਿਹੜਾ ਸੈਂਟਰ ਹੈ, ਬਾਬਾ ਵਿਸ਼ਵਕਰਮਾ ਜੀ ਦੀ ਸ਼ਿਲਪ ਕਲਾ ਤੇ ਆਧਾਰਿਤ ਤੇ ਆ। ਇੱਥੇ ਬੱਚਿਆਂ ਨੂੰ ਹੁਨਰ ਸਿਖਾਇਆ ਜਾਊਗਾ ਤੇ ਅੱਜ ਹੁਨਰ ਦੀ ਲੋੜ ਆ। ਅਗਰ ਸਾਡੇ ਕੋਲੇ ਹੁਨਰ ਆ, ਜਿਹੜਾ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਆ, ਤਾਂ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਉੱਚੇ ਅਹੁਦਿਆਂ ਤੇ ਜਾ ਸਕਦੇ ਹਾਂ, ਉੱਚੀਆਂ ਪਦਵੀਆਂ ਪਾ ਸਕਦੇ ਹਾਂ ਔਰ ਅਸੀਂ, ਮੈਂ ਜਿਹੜੀ ਅਖੀਰਲੀ ਗੱਲ ਕਵਾਂ, ਸਨਅਤਕਾਰ ਬਣ ਸਕਦੇ ਹਾਂ। ਸੋ ਅੱਜ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰ ਤਰਨਪ੍ਰੀਤ ਸਿੰਘ ਸੌਂਦ ਇਸ ਸਮਾਰੋਹ ਦੇ ਮੁੱਖ ਮਹਿਮਾਨ ਸੀ ਔਰ ਸਾਡੇ ਸ਼ਹਿਰ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਸਾਡੇ ਗੈਸਟ ਆਫ ਆਨਰ ਸੀਗੇ। ਬਹੁਤ ਵੱਡੀ ਗਿਣਤੀ ਦੇ ਵਿੱਚ ਸਨਅਤਕਾਰਾਂ ਨੇ ਬਾਬਾ ਜੀ ਅੱਗੇ ਨਤਮਸਤਕ ਹੋ ਕੇ ਅੱਜ ਬਾਬਾ ਵਿਸ਼ਵਕਰਮਾ ਡੇ ਮਨਾਇਆ। ਮੈਂ ਫਿਰ ਇੱਕ ਵਾਰ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਦਿੰਦਾ ਵਾਂ ਤੇ ਸਾਡੀ ਇਸ ਟੀਮ ਦੇ ਸਾਡੇ ਚੇਅਰਮੈਨ ਸਰ ਸੁਖਦਿਆਲ ਸਿੰਘ ਜੀ ਬਸੰਤ, ਸਾਡੇ ਵਾਈਸ ਚੇਅਰਮੈਨ ਸਰ ਹਰਜੀਤ ਸਿੰਘ ਸੌਂਦ, ਪ੍ਰਧਾਨ ਸਰ ਰਘਵੀਰ ਸਿੰਘ ਸੋਹਲ ਔਰ ਸਾਡੇ ਵਾਈਸ ਪ੍ਰਧਾਨ ਸਰ ਬਲਦੇਵ ਸਿੰਘ ਅਮਰ, ਸਾਡੇ finance secretary sir Bhupinder Singh Asia crane, ਸਕੱਤਰ ਸਰਦਾਰ ਦਿਨੇਸ਼ ਸਿੰਘ ਭੋਗਲ ਵੱਲੋਂ ਸਮੁੱਚੇ ਮੈਂਬਰਾਂ ਨੂੰ, ਸਮੁੱਚੀ ਟੀਮ ਨੂੰ ਔਰ ਸਮੁੱਚੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਜਿੱਥੇ ਮੁਬਾਰਕਬਾਦ ਦਿੰਦਾ ਮੈਂ, ਉੱਥੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਕੇ ਬਾਬਾ ਜੀ ਨੂੰ ਨਤਮਸਤਕ ਹੋਏ ਅਤੇ ਉਸ ਦਿਨ ਨੂੰ ਮਨਾਇਆ।
ਤੇ ਸਰ, ਮੰਤਰੀ ਸਾਹਿਬ ਸਹਿਯੋਗ ਵੀ ਕਰਕੇ ਗਏ ਜੀ।
ਹਾਂ, ਮੰਤਰੀ ਸਾਹਿਬ ਨੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਦਸ ਲੱਖ ਰੁਪਇਆ ਇਸ ਜਿਹੜਾ ਭਵਨ ਦੀ ਜਿਹੜੀ ਉਸਾਰੀ ਵਾਸਤੇ ਦਿੱਤਾ ਸੀ। ਮੰਤਰੀ ਸਾਹਿਬ ਦੇ ਸਰ ਤਰਨਪ੍ਰੀਤ ਸਿੰਘ ਸੌਂਦ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਇਸ ਕਾਰਜ ਵਾਸਤੇ, ਸ਼ੁਭ ਕਾਰਜ ਵਾਸਤੇ ਆਪਣਾ ਯੋਗਦਾਨ ਪਾਇਆ।
ਠੀਕ ਹੈ ਜੀ। ਬਾਬਾ ਵਿਸ਼ਵਕਰਮਾ ਜੀ ਦਾ ਅੱਜ ਹਰ ਸਾਲ ਦੀ ਤਰ੍ਹਾਂ ਇਸੇ ਦਿਨ ਮਨਾਇਆ ਗਿਆ।
ਦੇਖੋ, ਮੈਂ ਪਹਿਲਾਂ ਤਾਂ ਸਾਰੇ ਵਿਸ਼ਵਕਰਮਾ ਭਰਾਵਾਂ ਨੂੰ ਅੱਜ ਦੇ ਦਿਨ ਦੀ ਮੁਬਾਰਕਬਾਦ ਦਿੰਦਾ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਲੁਧਿਆਣੇ ਦੇ ਸਾਰੇ ਰਾਮਗੜ੍ਹੀਆ ਭਰਾਵਾਂ ਦਾ, ਜਿਨ੍ਹਾਂ ਨੇ ਮਿਲ ਕੇ ਇੱਥੇ ਵਿਸ਼ਵਕਰਮਾ ਮੰਦਿਰ ਬਣਾ ਰਹੇ ਨੇ। ਉਹ ਇੰਨਾ ਸੋਹਣਾ ਮੰਦਿਰ ਬਣਾ ਰਹੇ, ਉੱਥੇ ਪ੍ਰੋਗਰਾਮ ਕੀਤਾ ਗਿਆ, ਇੱਥੇ ਮੈਨੂੰ ਬੁਲਾ ਕੇ ਇੱਜ਼ਤ ਮਾਨ ਪਿਆਰ ਦਿੱਤਾ ਗਿਆ। ਪਰ ਇਹ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਤਿਉਹਾਰ ਹੈ, ਇਹ ਸਾਡੇ ਵਾਸਤੇ ਬਹੁਤ ਅਹਿਮ ਤਿਉਹਾਰ ਹੈ। ਇਹ ਤਿਉਹਾਰ ਅਸੀਂ ਵਿਸ਼ਵਕਰਮਾ ਵੰਸ਼ੀ ਨਹੀਂ ਮਨਾਉਂਦੇ, ਇਹ ਪੂਰਾ ਹਿੰਦੁਸਤਾਨ ਮਨਾਉਂਦਾ ਹੈ। ਬੇਸ਼ੱਕ ਮੁਸਲਮਾਨ ਹੋਵੇ, ਬੇਸ਼ੱਕ ਜੈਨੀ ਹੋਵੇ, ਬੇਸ਼ੱਕ ਬਣੀਆ ਹੋਵੇ, ਜੋ ਵੀ ਕਾਰੀਗਰ ਲੋਹੇ ਦਾ ਕੰਮ ਕਰਦਾ ਜਾਂ ਔਜ਼ਾਰਾਂ ਨਾਲ ਕੰਮ ਕਰਦਾ ਜਾਂ ਇਲੈਕਟ੍ਰੀਸ਼ੀਅਨ ਇਲੈਕਟ੍ਰੀਕਲ ਬੰਦਾ ਹੋਵੇ, ਪਲਾਸ ਨਾਲ ਕੰਮ ਕਰਦਾ, ਉਹ ਵੀ ਆਪਦੀ ਪੂਜਾ ਕਰਦਾ। ਇਹਦਾ ਮਤਲਬ ਇਹ ਸਾਡੇ ਬਹੁਤ ਹੀ ਮਤਲਬ ਕਿ ਇੱਕ ਤਿਉਹਾਰ ਦੇ ਤਰ੍ਹਾਂ ਇੱਕ ਮਨਾਇਆ ਜਾਂਦਾ ਹੈ। ਅਸੀਂ ਸੈਲੀਬ੍ਰੇਟ ਕਰਦੇ ਹਾਂ, ਕਈ ਘਰ ਬਹਿ ਕੇ ਮਨਾਉਂਦੇ ਨੇ, ਪਰ ਮੈਂ ਫਿਰ ਵੀ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਜੈ ਵਿਸ਼ਵਕਰਮਾ।
ਮੈਂ ਸੁਰਜੀਤ ਸਿੰਘ ਚੱਗਰ, ਐਮਡੀ ਕੰਸਟਰਕਸ਼ਨ। ਜੈ ਸ਼੍ਰੀ ਵਿਸ਼ਵਕਰਮਾ ਜੀ। ਅੱਜ ਬਾਬਾ ਵਿਸ਼ਵਕਰਮਾ ਜੀ ਦਾ ਪਵਿੱਤਰ ਦਿਹਾੜਾ ਹੈ। ਸਾਰਿਆਂ ਨੇ ਬਾਬਾ ਵਿਸ਼ਵਕਰਮਾ ਜੀ ਦੇ ਦਿਨ ਬੜੀ ਸ਼ਰਧਾ ਤੇ ਧੂਮਧਾਮ ਨਾਲ ਹਰ ਜਗ੍ਹਾ ਤੇ ਮਨਾਇਆ। ਬਾਬਾ ਵਿਸ਼ਵਕਰਮਾ ਜੀ, ਜਿਹਨੂੰ ਅਸੀਂ ਰਾਜਕੁਲ ਦੇ ਪ੍ਰੋਹਿਤ, ਉਹ ਸ੍ਰਿਸ਼ਟੀ ਦੇ ਸਰ- ਜ- ਜਨਮਦਾਤਾ ਨਾਲ ਅਸੀਂ ਯਾਦ ਕਰਦੇ ਹਾਂ। ਸਾਰੀ ਸ੍ਰਿਸ਼ਟੀ ਉਹਨਾਂ ਦੀ ਬਣਾਈ ਗਈ ਹੈ। ਉਹ ਉਹਨਾਂ ਨੇ ਕਿਰਤੀ ਸਮਾਜ ਦੀ ਸਥਾਪਨਾ ਕੀਤੀ।
ਕਿਰਤੀ ਸਮਾਜ ਦੀ ਸਥਾਪਨਾ ਕਰਕੇ ਉਹਨਾਂ ਨੇ ਮਨੁੱਖੀ ਜੀਵਨ ਨੂੰ ਜੀਣ ਦੇ ਸਾਧਨ ਪ੍ਰਦਾਨ ਕੀਤੇ ਹਨ। ਇਹ ਜੋ ਕੁਛ ਵੀ ਅਸੀਂ ਦੇਖਦੇ ਹਾਂ, ਸੂਈ ਤੋਂ ਲੈ ਕੇ ਜਹਾਜ਼ ਤੱਕ ਜਾਂ ਹੋਰ ਕੋਈ ਵੀ ਕੁਛ ਹੈਗਾ, ਕਾਰਾਂ ਚੱਲਦੀਆਂ, ਰਾਕਟ ਚੱਲਦੇ ਹਨ, ਜੋ ਕੁਛ ਵੀ ਚੱਲਦੇ ਹਨ, ਇਹ ਸਭ ਕੁਝ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ। ਅੱਜ ਅਸੀਂ ਕਿਤੇ ਤੇ ਕਿਤੇ ਪਹੁੰਚ ਚੁੱਕੇ ਹਾਂ, ਚੰਦ ਉੱਪਰ ਪਹੁੰਚ ਚੁੱਕੇ ਹਾਂ। ਜੋ ਵੀ ਕੁਛ ਅਸੀਂ ਕੰਮ ਕਰਦੇ ਹਾਂ, ਉਹ ਸਭ ਕੁਝ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ। ਅੱਜ ਦਾ ਦਿਨ ਕੋਈ ਵੀ ਕਿਸੇ ਵੀ ਮਜ਼ਹਬ ਦਾ ਹੋਵੇ, ਕਿਰਤੀ ਸਮਾਜ ਦਾ ਬੰਦਾ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਕੋਈ ਵੀ ਕਿਸੇ ਵੀ ਜਾਤ ਦਾ ਹੈ, ਉਹ ਅੱਜ ਦਾ ਦਿਨ ਬੜੇ ਮਾਨ ਸ਼ਾਨ ਤੇ ਸਤਿਕਾਰ ਨਾਲ ਮਨਾਉਂਦਾ ਹੈ, ਬਾਬਾ ਵਿਸ਼ਵਕਰਮਾ ਜੀ ਦੇ ਗੁਣਗਾਨ ਗਾਉਂਦਾ ਹੈ। ਹੋ ਸਕਦਾ ਉਹਦਾ ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਕਰਨ ਦਾ ਤਰੀਕਾ ਕੁਛ ਅਲੱਗ ਹੋਵੇ, ਪਰ ਉਹਦੇ 'ਚ ਮਨ ਸ਼ਾਂਤ ਤੇ ਸਤਿਕਾਰ ਪੂਰਾ ਹੁੰਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਪੂਜਾ ਦਿਵਸ ਤੇ ਬਹੁਤ ਬਹੁਤ ਵਧਾਈ ਦਿੰਦਾ। ਉਹ ਇੱਥੇ ਆਪਣਾ ਜਿੱਥੋਂ ਅਸੀਂ ਆਏ ਹਾਂ, ਇੱਥੇ ਰਾਮਗੜ੍ਹੀਆ ਟੈਕਨੀਕਲ ਐਜੂਕੇਸ਼ਨ ਸੈਂਟਰ ਬਣ ਰਿਹਾ ਹੈ, ਸਕਿੱਲ ਸੈਂਟਰ ਬਣ ਰਿਹਾ ਹੈ। ਉਹ ਇੱਥੇ ਕੁਲਾਰ ਸਾਹਿਬ ਦੀ ਦੇਖ ਰੇਖ, ਸੋਹਣ ਸਾਹਿਬ ਦੀ ਦੇਖ ਰੇਖ ਦੇ ਤਾਂ ਬਣਿਆ। ਇੱਥੇ ਆਪਣੇ ਕੈਬਨਿਟ ਮਿਨਿਸਟਰ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਵੀ ਆਏ ਹਨ। ਉਹ ਇੱਥੇ ਦਸ ਲੱਖ ਰੁਪਏ ਦਾ ਆਪਣਾ ਸਰਕਾਰ ਵੱਲੋਂ ਯੋਗਦਾਨ ਪਾ ਕੇ ਗਏ ਹਨ। ਮੈਂ ਸਰਕਾਰ ਦਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ, ਜਿਹੜੇ ਕਿ ਬਾਬਾ ਵਿਸ਼ਵਕਰਮਾ ਜੀ ਦੇ ਜਿੱਥੇ ਵੀ ਕੋਈ ਪ੍ਰੋਬਲਮ ਬਣਦਾ ਹਨ, ਉੱਥੇ ਸਹਾਇਤਾ ਕਰਦੇ ਹਨ। ਵਿਸ਼ਵਕਰਮਾ ਮੰਦਰ ਜੋ ਮਿਲਗੰਜ ਦੇ ਵਿੱਚ ਵੀ ਆ, ਉੱਥੇ ਸਟੇਟ ਫੰਕਸ਼ਨ ਅੱਜ ਹੋਇਆ ਹੈ, ਉੱਥੇ ਵੀ ਤਰਨਪ੍ਰੀਤ ਸੋਹਣ ਜੀ ਉੱਥੇ ਸਰਕਾਰ ਵੱਲੋਂ ਹਾਜ਼ਰ ਹੋਏ ਸਨ। ਉੱਥੇ ਵੀ ਇਹ ਦਸ ਲੱਖ ਦਾ ਯੋਗਦਾਨ ਆਪਣੇ ਮੰਦਰ ਦੀ ਉਸਾਰੀ 'ਚ ਪਾ ਕੇ ਗਏ ਹਨ। ਮੈਂ ਇੱਕ ਦਫਾ ਫਿਰ ਤੁਹਾਨੂੰ ਸਾਰਿਆਂ ਨੂੰ ਜਿੱਥੇ ਸਰਕਾਰ ਦਾ ਧੰਨਵਾਦ ਕਰਦਾ ਹਾਂ ਕਿ ਉਹ ਬਾਬਾ ਵਿਸ਼ਵਕਰਮਾ ਜੀ ਦੇ ਜਿੱਥੇ ਵੀ ਭਵਨ ਬਣਦੇ ਹਨ, ਉੱਥੇ ਯੋਗਦਾਨ ਪਾ ਰਹੀ ਹੈ। ਤੁਹਾਨੂੰ ਸਾਰਿਆਂ ਦਾ ਬਾਬਾ ਵਿਸ਼ਵਕਰਮਾ ਜੀ ਦਾ ਇੱਥੇ ਪੂਜਾ ਦੇ ਤੇ ਸਾਰਿਆਂ ਦਾ ਬਹੁਤ ਬਹੁਤ ਸਨਮਾਨ ਕਰਦਾ ਹਾਂ, ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਵਿਸ਼ਵਕਰਮਾ।
ਹਜ਼ਾਰਾਂ ਹੀ ਇਕਵਿਪਮੈਂਟ, ਹਜ਼ਾਰਾਂ ਹੀ ਇਕਵਿਪਮੈਂਟ O E M ਦੇ ਰੂਪ ਦੇ ਵਿੱਚ ਸਾਡੇ ਇਸ ਲੁਧਿਆਣੇ ਤੋਂ ਬਣ ਕੇ ਦੇਸ਼ਾਂ 'ਚ ਵੀ ਜਾਂਦਾ, ਵਿਦੇਸ਼ਾਂ 'ਚ ਵੀ ਜਾਂਦਾ, ਬਾਹਰਲੇ ਮੁਲਕਾਂ 'ਚ ਜਾਂਦਾ। ਔਰ ਇਹ ਕਿਰਪਾ ਹੈ ਕਿਹਦੀ? ਬਾਬਾ ਵਿਸ਼ਵਕਰਮਾ ਜੀ ਦੀ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ। ਸੋ ਸਾਡੇ ਪੁਰਖਿਆਂ ਨੇ, ਉਹਨਾਂ ਪੁਰਖਿਆਂ ਨੂੰ ਨਮਸਕਾਰ, ਲੱਖ ਲੱਖ ਵਾਰ ਜੇ ਸਿਰ ਝੁਕਾ ਕੇ ਸਜਦਾ ਕਰੀਏ ਉਹ ਵੀ ਥੋੜਾ, ਉਹਨਾਂ ਦੀ ਮਿਹਨਤ ਦੀ ਬਦੌਲਤ, ਉਹਨਾਂ ਦੇ ਜਪੇ ਹੋਏ ਨਾਮ ਦੀ ਬਦੌਲਤ ਉਰੇ ਬੈਠੀ। ਇੱਕ ਮੈਂ ਬੇਨਤੀ ਹਰੇਕ ਸਟੇਜ ਤੋਂ ਕਰਦਾ, ਮੇਰੀ ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰਨਾ। ਕਿਸੇ ਦੇ ਖਾਤੇ 'ਚ ਪੰਜ ਲੱਖ ਰੁਪਈਆ, ਕਿਸੇ ਦੇ ਖਾਤੇ 'ਚ ਦਸ ਲੱਖ ਰੁਪਈਆ, ਕਿਸੇ ਦੇ ਖਾਤੇ 'ਚ ਇੱਕ ਕਰੋੜ ਹੈ ਕਿ ਦਸ ਕਰੋੜ ਹੈ, ਕਿਸੇ ਕੋਲ ਗੱਡੀ ਮਰੂਤੀ ਹੈ ਕਿ ਕਿਸੇ ਕੋਲ ਗੱਡੀ ਮਰਸੀਡੀ ਹੈ, ਕਿਸੇ ਕੋਲ ਕੋਠੀ ਇੱਕ ਬਿਸਵੇ 'ਚ ਹੈ, ਕਿਸੇ ਕੋਲ ਕੋਠੀ ਹਜ਼ਾਰ ਬਿਸਵੇ 'ਚ ਹੈ। ਉਹ ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਰਹੋ, ਵਸਦੇ ਰਹੋ। ਮੈਂ ਤਾਂ ਤੁਹਾਡਾ ਬੱਚਾ ਹਾਂ। ਜਦੋਂ ਕੋਈ ਮੈਨੂੰ ਦੱਸਦਾ ਮੇਰੇ ਦਾਦਾ ਜੀ ਦੇ ਨਾਲ ਵੀ ਬੜੇ ਪਿਆਰੇ ਸੰਬੰਧ ਸੀ, ਦੋਸਤਾਨਾ ਸੰਬੰਧ ਸੀ, ਮੇਰੇ ਪਿਤਾ ਜੀ ਉਹਨਾਂ ਨਾਲ ਸੰਬੰਧ ਸੀ, ਜਦੋਂ ਲੋਟੇ ਅੰਕਲ ਜੀ ਨੇ ਦੱਸਿਆ ਕਿ ਭੀੜੀ ਗਲੀ 'ਚ ਤੁਹਾਡਾ ਘਰ ਸੀ, ਉੱਥੇ ਅਸੀਂ ਸਿਨੇਮੇ ਦੇ ਅੰਦਰ ਗੱਡੀ ਪਾਰਕ ਕਰਕੇ ਫਿਰ ਅੰਦਰ ਜਾਇਆ ਕਰਦੇ ਸੀ, ਤਾਂ ਚੰਗਾ ਲੱਗਦਾ। ਸੋ ਚੰਗਾ ਲੱਗਦਾ। ਨੱਬੇ ਪਰਸੈਂਟ ਸਾਡੀਆਂ ਰਿਸ਼ਤੇਦਾਰੀਆਂ ਲੁਧਿਆਣੇ 'ਚ ਨੇ, ਨੱਬੇ ਪਰਸੈਂਟ। ਔਰ ਵਪਾਰਿਕ ਹੋਣ ਕਰਕੇ, ਵਪਾਰ ਚੱਲਦਾ ਹੋਣ ਕਰਕੇ, ਹੁਣ ਤਾਂ ਚਲੋ ਮੈਂ ਸਿਆਸਤ 'ਚ ਆ ਗਿਆ, ਹੁਣ ਬ੍ਰਦਰ ਦੇਖਦੇ ਨੇ ਵੱਡੇ ਕੰਮ, ਪਰ ਜਦੋਂ ਮੈਂ ਕੰਮ ਦੇ ਵਿੱਚ ਪੂਰਾ ਮਸ਼ਰੂਫ ਸੀ, ਹੁਣ ਬ੍ਰਦਰ ਦਾ ਅੱਗੇ ਮੇਰਾ, ਸਾਡਾ ਰੋਜ਼ ਇੱਕ ਗੇੜਾ ਲੁਧਿਆਣੇ ਲੱਗਿਆ ਕਰਦਾ ਸੀ, ਰੋਜ਼ ਕਿਸੇ ਨਾ ਕੰਮ ਕਿਸੇ।
ਸਾਡੇ ਵੱਡੇ ਭਗਵਾਨ ਵਿਸ਼ਵਕਰਮਾ ਦੀ ਆਪ ਅਰਦਾਸ ਕਰਨਗੇ। ਸਾਰਿਆਂ ਨੇ ਅਰਦਾਸ ਦੇ ਵਿੱਚ ਖੜੇ ਹੋ ਕੇ ਸ਼ਾਮਲ ਹੋਣਾ ਹੈ। ਬਹੁਤ ਸ਼ੁਕਰੀਆ, ਮਿਹਰਬਾਨੀ।